ਸਾਡੀਆਂ 6 ਸੰਪਰਦਾਵਾਂ 6 ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਵਿੱਚ ਇੱਕ ਗੁਰਦੁਆਰਾ ਸੰਗਤਸਰ ਪਿੰਡ ਰਮਾਣਾ ਚੱਕ ਮਜੀਠਾ ਵਿਖੇ ਪੈਂਦਾ ਹੈ। ਇਸ ਗੁਰਦੁਆਰੇ ਦਾ ਸਾਡਾ ਝਗੜਾ ਚੱਲ ਰਿਹਾ ਹੈ ਬਾਬਾ ਭਗਵਾਨ ਸਿੰਘ ਜਲੰਧਰ ਵਾਲਿਆਂ ਨਾਲ। ਤੇ ਪਿੰਡ ਦਾ ਜਿਹੜਾ ਮੌਜੂਦਾ ਮੁਖੀ ਆਪਣਾ ਸਰਪੰਚ ਪਰਮਿੰਦਰ ਸਿੰਘ ਹੈਪੀ। ਇਹ ਇਸ ਵਿੱਚ ਇੰਟਰਫੇਅਰ ਕਰ ਰਿਹਾ ਹੈ। ਅੱਜ ਇਹਨੇ ਕੀ ਕੀਤਾ ਵੀ ਇਸ ਸਾਡਾ ਸਟੇ ਹੋਇਆ ਹੈ, ਸਟੇਟਸ ਕੋ ਹੋਇਆ ਹੋਇਆ। ਇਹਨੇ ਅੱਜ ਕੰਦਾਂ ਟੱਪ ਕੇ ਤਾਲੇ ਤੋੜ ਕੇ ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਮਲਾ ਕੀਤਾ ਹੈ। ਜੇ ਦੇ ਬੱਚਾਈ ਮੌਕੇ ਤੇ ਪਹੁੰਚ ਗਏ ਆ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਪੁਲਿਸ ਆਈ ਹੈ ਪਰ ਪੁਲਿਸ ਨੇ ਹੜੇ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਆ ਵੀ ਤੁਸੀਂ ਰਾਜਨਾਵਾ ਕਰ ਲੋ ਅੱਗੇ ਤੋਂ ਆਪਾਂ ਦੇਖ ਲਾਂਗੇ ਪਰ ਆਪਾਂ ਉਸ ਗੱਲ ਨੂੰ ਨਹੀਂ ਮੰਨਦੇ ਐਪਲੀਕੇਸ਼ਨ ਦਿੱਤੀ ਹੈ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਹੁਣ ਕੀ ਕਾਰਵਾਈ ਕੀਤੀ ਗਈ ਪੁਲਿਸ ਨੂੰ ਪੁਲਿਸ ਕੋਲ ਕੇ ਐਪਲੀਕੇਸ਼ਨ ਲੈ ਕੇ ਤੇ ਜਿਹੜਾ ਪਰਮਿੰਦਰ ਹੈਪੀ ਆ ਉਹਨੂੰ ਅਰੈਸਟ ਕਰਕੇ ਲੈ ਕੇ ਗਏ ਨੇ ਇੱਕ ਕੋਈ ਸਰਪੰਚ ਹੋਰ ਨੇ ਬੇਗੇਵਾਲ ਦੇ ਤੇ ਇੱਕ ਸਰਪੰਚ ਹੋਰ ਜਿਹੜੇ ਬਾਹਰੋਂ ਬੰਦੇ ਆਏ ਅਸਲੇ ਸਮੇਤ ਆਏ ਨੇ ਸਾਲਾ ਤੋੜਿਆ ਗੁਰਦੁਆਰੇ ਆਏ ਨੇ ਉਹਨਾਂ ਚ ਦੋਵਾਂ ਤਿੰਨਾਂ ਨੂੰ ਲੈ ਗਈ ਜਦ ਕੀ 35 ਜਾਣੇ ਬੰਦੇ ਸੀ ਕਿ ਬੀਬੀਆਂ ਸਮੇਤ ਇਹਨਾਂ ਨੇ ਗੁਰਦੁਆਰੇ ਅੰਦਰ ਐਂਟਰੀ ਪਾਈ ਆ ਅਬ ਅਸਲਾ ਚ ਕਿ ਕਿਸ ਤਰ੍ਹਾਂ ਦੀ ਕੋਸ਼ਿਸ਼ ਅਸਲੀ ਹੋ ਚੁੱਕੀ ਇਹਨਾਂ ਤਿੰਨਾਂ ਚਾਰਾਂ ਜਾਣੇ ਕੋਲ ਤੋਂ ਪਿਸਟਲ ਸੀਗੇ ਕਈਆਂ ਕੋਲ ਦਾਤਰ ਸੀਗੇ ਗੰਡਾਸੀ ਸੀਗੇ ਇਨਾ ਪਹਿਲਾਂ ਤਾਲਾ ਤੋੜਿਆ ਫਿਰ ਅੰਦਰ ਵਾਲੇ ਆ ਕੰਦਾ ਟੱਪੀਆਂ ਗਈਆਂ ਹੈਗੀ ਕਿਤੇ ਹੱਥੋਂ ਪਾਈ ਹੋਈ ਹੈ ਤੁਹਾਡੀ ਨਹੀਂ ਹੱਥੋਂ ਪਾਈ ਨਹੀਂ ਹੋਈ ਆਪਾਂ ਕਿਸੇ ਨਾਲ ਨਹੀਂ ਹੋਣ ਦਿੱਤੀ ਆਪਣੇ ਸਿੰਘਾਂ ਨੂੰ ਸਮਝਾ ਕੇ ਰੋਕਿਆ ਪਰ ਪ੍ਰਸ਼ਾਸਨ ਨੂੰ ਪਹਿਲਾਂ ਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ ਵਾ ਉਹਨਾਂ ਨੇ ਅੱਗੇ ਉਹਨਾਂ ਦੀ ਡਿਊਟੀ ਲਾਈ ਆ ਪਹਿਲਾਂ ਏਐਸ ਹੈ ਜਾਂ ਮੇਜਰ ਸਿੰਘ ਉਹਨਾਂ ਤੋਂ ਬਾਅਦ ਜਿਹੜੇ ਹੈਗਾ ਐਸਐਚਓ ਜਿਹੜੇ ਆ ਕਰਮਪਾਲ ਹੁਣੀ ਆਏ ਆ ਪਰ ਉਹਨਾਂ ਵੱਲੋਂ ਸਾਡੇ ਤੇ ਦਬਾਅ ਸੀਗਾ ਵੀ ਤੁਸੀਂ ਰਾਜੀਨਾਮਾ ਕਰ ਲਓ ਅਸੀਂ ਫੇਰ ਕੱਲ ਬੈਠ ਕੇ ਕਰ ਲਾਂਗੇ ਜਾਂ ਕੁਝ ਕਰ ਲਾਂਗੇ ਪਰ ਸਾਡੇ ਘਰ ਤੇ ਹਮਲਾ ਹੋਇਆ ਪਰ ਪੁਲਿਸ ਕਾਰਵਾਈ ਕਰਨ ਤੋਂ ਥੋੜੀ ਬਧੀ ਅਨਾਨਕ ਕਰਨੀ ਕਰ ਰਹੀ ਹੈ ਤੁਹਾਨੂੰ ਮੈਨੂੰ ਲੱਗਦਾ ਵੀ ਦੇਖੋ ਕਿਤਨਾ ਕਿਤੇ ਇਹਨਾਂ ਅੰਦਰ ਕਿਸੇ ਪੋਲੀਟਿਕਲ ਬੰਦੇ ਦਾ ਦਬਾਅ ਆ ਤਲਬੀਰ ਦਾ ਚੱਲ ਰਿਹਾ ਵਿੱਚ ਮਸਲਾ ਮੈਨੂੰ ਲੱਗਦਾ ਵੀ ਥੋੜਾ ਬਤਨ ਨੂੰ ਟਰਕਾ ਕੇ ਅੱਗੇ ਪਿੱਛੇ ਕਰਨਗੇ ਤੇ ਕੱਲ ਨੂੰ ਕੋਈ ਜਾਲੀਮਾਨੀ ਕਿਸੇ ਪ੍ਰਕਾਰ ਦਾ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜਾਂ ਤਾਂ ਪੁਲਿਸ ਪ੍ਰਸ਼ਾਸਨ ਹੋਏਗਾ ਜਾਂ ਮੌਜੂਦਾ ਪਿੰਡ ਦਾ ਮੁਖੀ ਜਿਹੜਾ ਆਪਣਾ ਹੈਗਾ ਹੈਪੀ ਸਰਪੰਚ ਹੋਊਗਾ ਤੇ ਜਾਂ ਫਿਰ ਪ੍ਰਸ਼ਾਸਨ ਕੋਹਾ ਜਾਏਗਾ ਆਪਾਂ ਤੇ ਤੌਰ ਤੇ ਸਿੱਧੇ ਤੌਰ ਤੇ ਐਪਲੀਕੇਸ਼ਨ ਸਾਰਿਆਂ ਨੇ ਉਤਲਾਹ ਕੀਤੀ ਹੈ 112 ਤੇ ਕਾਲ ਵੀ ਕੀਤੀ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਤਹਾਡੀਆਂ ਕੰਧਾਂ ਟੱਪੀਆਂ ਗਈਆਂ ਤਾਲੇ ਤੋੜੇ ਗਏ ਆ ਗੁਰੂ ਗ੍ਰੰਥ ਸਾਹਿਬ ਦੀ ਬੇਦਲੀ ਵੀ ਹੋ ਸਕਦੀ ਜਦ ਕਿ ਹਤੂ 6 ਕੁ ਮਹੀਨੇ ਪਹਿਲਾਂ ਪਰਮਿੰਦਰ ਹੈਪੀ ਨੇ ਮੈਨੂੰ ਫੋਨ ਤੇ ਆਡੀਓ ਮੇਰੇ ਕੋਲ ਹੈ ਗੁਰਦੁਆਰੇ ਧੱਕਾ ਨਾ ਮਾਰਨ ਸਰੂਪ ਖੜਨ ਦੀ ਧਮਕੀ ਵੀ ਦਿੱਤੀ ਉਹ ਮੈਂ ਔਨ ਰਿਕਾਰਡ ਡੀਐਸਪੀ ਨੇ ਰਿਕਾਰਡਿੰਗ ਵੀ ਭੇਜੀ ਉਹਨਾਂ ਨੇ ਆ ਕੇ ਮੌਕੇ ਤੇ ਉਹਨਾਂ ਨੂੰ ਕੀਤਾ ਵੀ ਚਲੋ ਇਹ ਗੱਲ ਮੁੜ ਕੇ ਨਹੀਂ ਹੋਈ ਪਰ ਉਹਦੇ ਮੰਦ ਜਿਹੜੀ ਮਨਛਾ ਕਿਸੇ ਵ ਲਈ ਤੁਹਾਡਾ ਨੁਕਸਾਨ ਕਰ ਸਕਦਾ ਉਹਦਾ ਮਾਲੀ ਨਾਲ ਜਾਲੀ ਨਾਲ ਨੁਕਸਾਨ ਕਰ ਸਕਦਾ ਪਰਮਿੰਦਰ ਹੈ ਜੇ ਬਾਕੀ ਬੰਦੇ ਗ੍ਰਿਫਤਾਰ ਨਹੀਂ ਕਰਦੇ ਬਾਬਾ ਜੀ ਫਿਰ ਆਪਾਂ ਆਪਣੀ ਜਥੇਬੰਦੀਆਂ ਨੂੰ ਸ਼੍ਰੋਮਣੀ ਕਮੇਟੀ ਜਥੇਬੰਦੀਆਂ ਨੂੰ ਸਾਰ ਨੂੰ ਲੈ ਕੇ ਧਰਨਾ ਲਾਵਾਂਗੇ ਜੇ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ ਕੋਈ ਅਸੀਂ ਬਾਰ ਜੇ 스테 ਆਪਣਾ ਕੋਡ ਦਾ 스테 ਨੂੰ ਆਰਡਰ ਨਹੀਂ ਮੰਨਦੀ ਪੁਲਿਸ ਪ੍ਰਸ਼ਾਸਨ ਨਹੀਂ ਮੰਨਦਾ ਇਹ ਨਹੀਂ ਮੰਨਦੇ ਹੈਗੇ ਫਿਰ ਤਾਂ ਦੁਨੀਆ ਦਾ ਕੋਈ ਫਾਇਦਾ ਨਹੀਂ ਕੋਈ 스테 ਕਰਾਉਣ ਦਾ ਫਾਇਦਾ ਨਹੀਂ ਆ ਗਿਆ ਮੇਰੀ ਅਪੀਲ ਹੈ ਜਿਹੜੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾ ਕੇ ਮੁੜ ਕੇ ਮੁੜ ਕੇ ਆਜ ਤੱਕ ਇਹੋ ਜਿਹੀ ਘਟਨਾ ਨਾ ਹੋ ਸਕੇ ਠੀਕ ਹੈ ਅੱਜ ਜਿਸੀ ਇੱਥੇ ਗੁਰਦੁਆਰਾ ਸੰਗਤ ਸਰਸਾਬ ਆਏ ਸੀਗੇ ਤੇ ਛੋਟੇ ਤਰ੍ਹਾਂ ਦਾ ਮਸਲਾ ਸੀਗਾ ਤੇ ਪੁਰਾਣੀ ਸ਼ਿਕਾਇਤ ਸੀਗੀ ਵੀ ਕੁਝ ਬੰਦੇ ਗੁਰਦੁਆਰਾ ਸਾਹਿਬ ਦੇ ਕੰਟੇਬ ਕੇ ਆਗੇ ਸੀਗੇ ਉਸ ਬੰਦੀ ਲਿਖਤੀ ਸ਼ਿਕਾਇਤ ਵੀ ਸਾਹਿਬ ਨੂੰ ਦੇ ਦਿੱਤੀ ਗਈ ਹੈ ਤੇ ਜਿਹੜੀ ਬੰਦੀ ਕਾਰਵਾਈ ਆ ਉਹ ਬੰਦਿਆਂ ਤੇ ਕੀਤੀ ਜਾ ਰਹੀ ਹੈ ਬਾਕੀ ਜੋ ਵੀ ਮਾਲ ریکارڈ ਚ ਆਪਣਾ ਹੋਇਆ ਐਂਟਰੀ ਉੱਪਰ ਕਾ ਚੈੱਕ ਕਰਕੇ ਨੂੰ ਦੱਸ ਦਿੰਦੇ ਆ ਜਿਵੇਂ ਪਿੰਡੌਰ ਮਾਣਾ ਚੱਕ ਵਿੱਚ ਗੁਰਦੁਆਰਾ ਜਿਸ ਸੰਗਤ ਸਰਸਾਬ ਦੇ ਜਿਹੜਾ ਕੋਈ ਵਿਵਾਦ ਹੋਇਆ ਸੀਗਾ ਉਸ ਬੰਦ ਦੇ ਵਿੱਚ ਸਾਨੂੰ ਪਤਾ ਲੱਗਾ ਵਾ ਬਾਬਾ ਜੀ ਸਿਕੰਦਰ ਸਿੰਘ ਹੋਣਾ ਵੱਲੋਂ ਜਿਹੜੀ ਆ ਉਹ ਸਾਨੂੰ ਐਪਲੀਕੇਸ਼ਨ ਜਿਹੜੀ ਦਿੱਤੀ ਗਈ ਕਿ ਦੂਸਰੀ ਪਾਰਟੀ ਵੱਲੋਂ ਇੱਥੇ ਜਿਹੜਾ ਹੈਗਾ ਵਾ ਉਹ ਨਜਾਇਜ਼ ਤੌਰ ਤੇ ਜਿਹੜੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਜੋ ਹੁਣ ਅਹੀਂ ਮੱਥੇ ਤੇ ਆਏ ਆ ਤੇ ਇਹਨਾਂ ਦੇ ਹੈਗੇ ਆ ਜਿਹੜੀ ਐਪਲੀਕੇਸ਼ਨ ਸਾਨੂੰ ਦਿੱਤੀ ਹੈ ਜੋ ਬਣਦੀ ਆ ਉਹ ਕਾਰਵਾਈ ਕਰਨ ਲੱਗੇ ਆ ਤੇ ਜੋ ਸਟੇਟਸ ਸੀਗਾ ਉਹਦੇ ਮੁਤਾਬਕ ਹੀ ਰਹੋ ਸਰ ਦੂਜੀ ਪਾਰਟੀ ਕਿੱਥੋਂ ਦੀ ਹੈ ਜੀ ਇਹ ਇਹ ਪੰਡਰ ਮਾਨਾ ਚੱਕਦੀ ਨੇ ਤੇ ਸਰ ਇਹਨਾਂ ਦਾ ਇੱਕ ਦੋਸ਼ ਹੈ ਵੀ ਆ ਕਿ ਜੀ ਇਹ ਕੰਧਾਂ ਟੱਪ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਨੇ ਤੇ ਹੱਥ ਤੇ ਹਥਿਆਰ ਲੈ ਕੇ ਇੱਥੇ ਕੈਮਰੇ ਲੱਗੇ ਨੇ ਜੀ ਸਾਰੀ ਜਿਹੜੀ ਐਵੀਡੈਂਸ ਉਹ ਅਸੀਂ ਲਵਾਂਗੇ ਤੇ ਕੀ ਕਾਰਵਾਈ ਕੀ ਹੋਏ ਜੇ ਜਿਹੜਾ ਦੋਸ਼ੀ ਪਾਇਆ ਜਾਏਗਾ ਕਿਸ ਤਰ੍ਹਾਂ ਦੀ ਕਾਰਵਾਈ ਹੋਏ ਉਹਦੇ ਜੀ ਇਹਨਾਂ ਨੇ ਐਪਲੀਕੇਸ਼ਨ ਸਾਨੂੰ ਦੇ ਦਿੱਤੀ ਆ ਉਹਦੇ ਮੁਤਾਬਕ ਜਿਹੜੇ ਵੀ ਜੁਰਮ ਬਣਦੇ ਹੋਏ ਉਹਨਾਂ ਤਹਿਤ ਕਰ ਦਿੱਤੀ ਜਾਏ